J D eight one three ਵਿੱਚ ਸਭ ਦਾ welcome. ਅੱਜ ਦੇ ਇਸ ਵੀਡੀਓ ਵਿੱਚ ਦਿਖਾਵਾਂਗਾ ਕਿ ਨਿੰਬੂ ਦੇ ਪੌਦੇ ਤੋਂ ਕਿੱਦਾਂ ਭਾਰੀ ਮਾਤਰਾ ਦੇ ਵਿੱਚ ਫਲ ਲਿਆ ਜਾ ਸਕਦਾ। ਜਿਹਨੂੰ ਫਲ ਨਹੀਂ ਵੀ ਲੱਗਦਾ, ਉਹਨੂੰ ਵੀ ਫਲ ਲੱਗਣਾ ਸ਼ੁਰੂ ਹੋ ਜਾਊਗਾ। ਇਹ ਦੋ ਚੀਜ਼ਾਂ ਪਾਉਣੀਆਂ, ਇਹ ਦੋਵਾਂ ਦਾ ਨਤੀਜਾ ਇਹ ਸਾਹਮਣੇ ਦੇਖ ਸਕਦੇ ਹੋ। ਇਹ ਜੋ ਨਿੰਬੂ ਦਾ ਪੌਦਾ, ਇਹਨੂੰ ਮਾਰਚ ਅਪ੍ਰੈਲ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਫੁੱਲ ਪੈ ਰਹੇ ਸੀ, ਲੇਕਿਨ ਝੜ ਜਾਂਦੇ ਸੀ। ਔਰ ਜਦੋਂ ਇਹ ਦੋ ਚੀਜ਼ਾਂ ਮਿਲਾ ਕੇ ਪਾਈਆਂ ਤੇ ਉਹਦਾ ਨਤੀਜਾ ਇਹ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਭਾਰੀ ਮਾਤਰਾ ਦੇ ਵਿੱਚ ਫਲ ਪਿਆ ਹੋਇਆ, ਕਿਉਂਕਿ ਇਹ ਪਹਿਲੇ ਜੋ ਫਲ ਪਿਆ ਸੀ ਉਹ ਮੋਟਾ ਹੋ ਰਿਹਾ ਔਰ ਨਾਲ ਦੀ ਨਾਲ ਹੀ ਫੁੱਲ ਲੱਗ ਰਹੇ ਨੇ, ਔਰ ਜੋ ਨਿੱਕੇ ਫਲ ਆ ਉਹ ਨਾਲ ਦੀ ਨਾਲ ਤਿਆਰ ਹੋ ਰਹੇ ਨੇ। ਇਹ ਦੇਖੋ, ਕਈ ਸਾਈਜ਼ ਆ ਨਿੰਬੂ ਦੇ, ਇਹ ਫੁੱਲ ਅਜੇ ਲੱਗੇ ਹੋਏ ਨੇ, ਨਾਲ ਦੀ ਨਾਲ ਹੋਰ ਜਿਹੜਾ ਫਲ ਆ ਤਿਆਰ ਹੋ ਰਿਹਾ। ਇਹ ਸਿਰਫ ਥੋੜ੍ਹੀ ਜਿਹੀ ਸਾਵਧਾਨੀ ਵਰਤਣੀ ਪੈਂਦੀ ਆ ਇਹ ਦੋ ਚੀਜ਼ਾਂ ਪਾਉਣ ਤੋਂ ਬਾਅਦ, ਅਤੇ ਉਸ ਤੋਂ ਬਾਅਦ ਇਹ ਨਤੀਜਾ ਨਿਕਲਦਾ। ਇਹ ਜੂਨ ਦੇ ਵਿੱਚ ਮੈਂ ਇਹਦੇ ਵਿੱਚ ਪਾਇਆ ਸੀ ਔਰ ਇਹ ਦੇਖੋ ਨਤੀਜਾ। ਹੁਣ ਮੈਂ ਤਿੰਨ ਮਹੀਨਿਆਂ ਦੇ ਬਾਅਦ ਦੁਬਾਰਾ ਫਿਰ ਥੋੜ੍ਹੀ ਜਿਹੀ ਮਾਤਰਾ ਦੇ ਵਿੱਚ ਪਾਉਣ ਲੱਗਿਆ। ਇਹ ਆ ਜੀ Varmicompost, ਕੈਂਚੂਏ ਵਾਲੀ ਖਾਦ ਕਹਿੰਦੇ ਆਪਾਂ, ਗੰਡੋਏ ਦੀ ਖਾਦ ਕਹਿ ਦਿੰਦੇ ਪੰਜਾਬੀ ਦੇ ਵਿੱਚ। ਇਹ Gandoyan di khad ਆ ਜੀ। ਇਹ ਆਪਾਂ ਇੰਨੀ ਕੁ ਮਾਤਰਾ 'ਚ ਲੈ ਲੈਣੀ ਆ, ਕਿਉਂਕਿ ਪੌਦੇ ਦੇ ਹਿਸਾਬ ਨਾਲ ਲੈ ਲੈਣੀ ਆ ਕਿੰਨਾ ਪੌਦਾ ਵੱਡਾ ਆ। ਸਾਡੇ ਜੋ ਪੌਦਾ ਆ ਉਹਦਾ ਸਾਈਜ਼ ਅਜੇ ਛੋਟਾ, ਤਾਂ ਮੈਂ ਇੰਨੀ ਕੁ ਲਈ ਆ। ਜੇ ਪੌਦਾ ਵੱਡਾ ਹੋਏ ਥੋੜ੍ਹੀ ਵੱਧ ਲੈ ਸਕਦੇ ਹੋ। ਇੱਦਾਂ ਆਪਾਂ ਇਹ Gandoyan di khad ਲੈਣੀ ਆ ਅਤੇ ਦੂਸਰਾ ਆਪਾਂ ਇਹਦੇ ਨਾਲ ਹੀ ਆ ਫਟਕਰੀ ਆ, ਇਹ ਆਪਾਂ ਵੀਹ ਜਾਂ ਪੱਚੀ ਗ੍ਰਾਮ ਵੱਧ ਤੋਂ ਵੱਧ ਲੈਣੀ ਹੈ, ਇਹ ਤੇ ਜ਼ਿਆਦਾ ਆ, ਇਹ ਮੈਂ ਦਿਖਾ ਹੀ ਰਿਹਾ ਤੁਹਾਨੂੰ। ਇੱਦਾਂ ਆਪਾਂ ਵੀਹ ਪੱਚੀ ਗ੍ਰਾਮ ਲੈ ਕੇ ਅਤੇ ਫਟਕਰੀ ਦਾ ਪਾਊਡਰ ਬਣਾ ਲਾਂਗੇ। ਇਹ ਆ ਜੀ ਸਿਰਫ ਦੋ ਚੀਜ਼ਾਂ। ਇੱਦਾਂ ਆਪਾਂ ਜੋ Gandoyan di khad ਆ ਉਹਦੇ ਵਿੱਚ ਇਹ ਮਿਲਾ ਦੇਣੀ ਆ ਫਟਕਰੀ। ਇੱਦਾਂ ਆਪਾਂ ਮਿਲਾ ਕੇ ਉਸ ਤੋਂ ਬਾਅਦ ਜੋ ਸਾਡਾ ਪੌਦਾ ਨਿੰਬੂ ਦਾ, ਉਹ ਜੜ੍ਹਾਂ ਤੋਂ ਇੱਦਾਂ ਮਿੱਟੀ ਆਪਾਂ ਸਾਈਡਾਂ 'ਤੇ ਹਟਾ ਲੈਣੀ ਆ, ਜੜ੍ਹਾਂ ਦੇ ਲਾਗੋਂ ਨੀਵੀਂ ਕਰ ਲੈਣੀ ਹੈ ਜਗ੍ਹਾ। ਇਹ ਦੇਖੋ, ਆਪਾਂ ਨੀਵੀਂ ਕਰ ਲਈ ਹੈ ਜਗ੍ਹਾ। ਉੱਥੇ ਆਪਾਂ ਇਹ ਜੋ Gandoyan di khad ਔਰ ਫਟਕਰੀ ਦਾ ਪਾਊਡਰ ਸੀ ਮਿਲਾ ਕੇ ਰੱਖਿਆ, ਉਹ ਆਪਾਂ ਇੱਦਾਂ ਪਾ ਦੇਣਾ।
ਇਹ ਪਾਊਡਰ ਜੋ ਨੀਵੀਂ ਜਗ੍ਹਾ ਕੀਤੀ ਸੀ ਉੱਥੇ ਪਾ ਦਿੱਤਾ ਗਿਆ। ਹੁਣ ਆਪਾਂ ਇਹਨੂੰ ਪਾਣੀ ਦੇ ਦੇਣਾ। ਪਾਣੀ ਬਹੁਤਾ ਜਿਵੇਂ ਆ ਹੌਜ ਆ, ਭਰਨਾ ਨਹੀਂ ਹੈ, ਥੋੜ੍ਹਾ ਦੇਣਾ ਪਾਣੀ। ਇੰਨਾ ਕੁ ਦੇ ਕੇ ਜਿਹੜੀ ਮਿੱਟੀ ਆਪਾਂ ਹਟਾਈ ਸੀ ਉਹ ਆਪਾਂ ਉੱਤੇ ਫੇਰ ਕਰ ਦੇਣੀ ਆ, ਤਾਂ ਜੋ Gandoyan di khad ਔਰ ਪਾਊਡਰ ਪਾਇਆ ਫਟਕਰੀ ਦਾ ਉਹ ਨੀਚੇ ਦੱਬਿਆ ਰਹੇ। ਇੱਦਾਂ ਆਪਾਂ ਬਰਾਬਰ ਕਰ ਦੇਣਾ। ਹਾਂ, ਇਹਦਾ ਆਪਾਂ ਇੱਕ ਖਿਆਲ ਰੱਖਣਾ ਕਿ ਇਹਨੂੰ ਚਾਰ ਪੰਜ ਦਿਨ ਆਪਾਂ ਸੁੱਕਣ ਨਹੀਂ ਦੇਣਾ। ਜੇ ਸੁੱਕ ਜਾਂਦਾ ਤੇ ਇਹਨੂੰ ਗਿੱਲਾ ਰੱਖਣਾ ਬਹੁਤਾ, ਮਤਲਬ ਭਰ ਭਰਵਾਂ ਪਾਣੀ ਵੀ ਨਹੀਂ ਦੇਣਾ ਔਰ ਸੁੱਕਣ ਵੀ ਨਹੀਂ ਦੇਣਾ। ਚਾਰ ਪੰਜ ਦਿਨ ਹਲਕਾ ਹਲਕਾ ਪਾਣੀ ਡੇਲੀ ਇਹਨੂੰ ਦੇਣਾ। ਉਸ ਤੋਂ ਬਾਅਦ ਇਹ ਦੇਖੋ ਜੀ, ਤੁਹਾਡੇ ਸਾਹਮਣੇ ਗਰੋਥ ਆ ਜੋ ਇਹ ਜੂਨ ਦੇ ਵਿੱਚ ਮੈਂ ਪਾਇਆ ਸੀ। ਹੁਣ ਤਿੰਨ ਮਹੀਨਿਆਂ ਬਾਅਦ ਮੈਂ ਫਿਰ ਇਹ ਪਾਇਆ। ਸੋ ਇਹ ਤੁਹਾਨੂੰ ਦਿਖਾਇਆ ਜੀ ਕਿੱਦਾਂ ਨਿੰਬੂਆਂ ਦੇ ਪੌਦਿਆਂ ਤੋਂ ਭਰਵਾਂ ਫਲ ਲਿਆ ਜਾ ਸਕਦਾ ਸਿਰਫ ਦੋ ਚੀਜ਼ਾਂ ਨਾਲ। ਸੋ ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਵੀਡੀਓ ਦੇਖਣ ਲਈ ਸਭ ਦਾ ਧੰਨਵਾਦ। ਪਰਮਾਤਮਾ ਸਭ ਨੂੰ ਤੰਦਰੁਸਤ ਅਤੇ ਚੜ੍ਹਦੀ ਕਲਾ ਵਿੱਚ ਰੱਖੇ।